Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਿਆਂ ਕਰਨਾ ਹੈ, ਸਾਧ ਸੰਗਤ, ਸ਼ੁੱਭ ਜਾਂ ਫਿਰ ਅਸ਼ੁੱਭ, ਰਸਤੇ ਦੇ ਵਿੱਚ ਜੇਕਰ ਅਰਥੀ ਦਿਸਦੀ ਹੈ ਤਾਂ ਇਸ ਦਾ ਕੀ ਸੰਕੇਤ ਹੁੰਦਾ ਹੈ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਵੋ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅਰਥੀ ਨੂੰ ਜਦੋਂ ਚੁੱਕ ਕੇ ਲਿਜਾਇਆ ਜਾਂਦਾ ਹੈ ਤੇ ਸਾਧ ਸੰਗਤ ਆਪਾਂ ਸਾਰੇ ਵੇਖਦੇ ਹਾਂ ਕਿ ਇੱਕ ਗੱਲ ਬੋਲੀ ਜਾਂਦੀ ਹੈ। ਆਪਣੇ ਚਲੋ ਸਤਿਨਾਮ ਵਾਹਿਗੁਰੂ ਦਾ ਪਾਠ ਕਰ ਲੈਂਦੇ ਨੇ, ਗੁਰਬਾਣੀ ਦਾ ਜਾਪ ਹੁੰਦਾ ਤੇ ਜਿਹੜੇ ਹਿੰਦੂ ਵੀਰ ਨੇ ਉਹ ਰਾਮ ਨਾਮ ਸਤ ਹੈ ਦਾ ਜਾਪ ਕਰਦੇ ਨੇ। ਮੈਂ ਤਾਂ ਕਰਕੇ ਬੇਨਤੀਆਂ ਸਾਂਝੀਆਂ ਕਰ ਰਿਹਾ ਵੀ ਕੁਛ ਜਿਹੜਾ ਸਾਡਾ ਵਿਸ਼ਾ ਹੈ ਉਹ ਵਿਸ਼ਾ ਸਾਨੂੰ ਪ੍ਰੋਪਰ ਪੂਰਨ ਤੌਰ ਤੇ ਅਸਲ ਦੇ ਵਿੱਚ ਸਮਝ ਪੈ ਜਾਏ। ਇਹ ਜਿਹੜਾ ਵਿਸ਼ਾ ਹੈ ਇਹ ਬਹੁਤ ਘੱਟ ਲੋਕਾਂ ਨੂੰ ਜਿਹੜਾ ਹੈ ਸਮਝ ਪੈਂਦਾ ਹੈ। ਇਹ ਵਿਸ਼ਾ ਸਮਝ ਪੈ ਜਾਏ। ਗੁਰਮੁਖ ਪਿਆਰਿਓ, ਅਸਲ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਦੋਂ ਬੱਚੇ ਨੂੰ ਲੈ ਕੇ ਜਾਂਦੇ ਨੇ, ਇੱਕ ਮੁਰਦੇ ਨੂੰ ਲੈ ਕੇ ਜਾਂਦੇ ਨੇ, ਉਸ ਵਕਤ ਰਾਮ ਨਾਮ ਸਤ ਹੈ ਦਾ ਜਾਪ ਕੀਤਾ ਜਾਂਦਾ ਹੈ। ਉਹ ਅਹਿਸਾਸ ਕਰਾਇਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਜਦੋਂ ਤੂੰ ਨਹੀਂ ਸੀ ਉਦੋਂ ਵੀ ਸੱਤ ਸੀ, ਅੱਜ ਤੂੰ ਹੈਗਾ ਸੀ ਤਾਂ ਵੀ ਸੱਤ ਹੈ, ਤੂੰ ਨਹੀਂ ਰਿਹਾ ਉਹ ਤਾਂ ਵੀ ਸੱਤ ਹੈ। ਰਾਮ ਨਾਮ ਸੱਤ ਹੈ। ਉਹ ਰਾਮ ਦਾ ਨਾਮ, ਉਹ ਪਰਮਾਤਮਾ ਦਾ, ਉਹ ਈਸ਼ਵਰ ਦਾ ਨਾਮ ਸੱਤ ਹੈ, ਸੱਚਾ ਹੈ। ਤੂੰ ਆਇਆ ਸੀ, ਤੂੰ ਚਲਾ ਗਿਆ, ਪਰ ਉਹਦਾ ਨਾਮ ਹਮੇਸ਼ਾ ਹੀ ਰਹੇਗਾ, ਸੱਚਾ ਹੀ ਰਹੇਗਾ। ਭਲਿਆ, ਇਹ ਗੱਲ ਯਾਦ ਰੱਖੀਂ। ਸਾਧ ਸੰਗਤ, ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਸਤਿਗੁਰੂ ਨੇ ਬੜੀ ਵੱਡੀ ਰਹਿਮਤ ਕੀਤੀ ਹੂ। ਪਰਮਾਤਮਾ ਦਾ ਜਿਹੜਾ ਨਾਮ ਹੈ ਇਹ ਬਹੁਤ ਵੱਡਾ ਨਾਮ ਹੈ। ਸਤਿਗੁਰੂ ਦੀ ਬਹੁਤ ਵੱਡੀ ਕਿਰਪਾ ਹੈ, ਸਤਿਗੁਰ ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਰਹਿਮਤ ਹੈ ਪਿਆਰਿਓ, ਇੰਨੀ ਵੱਡੀ ਰਹਿਮਤ ਗੁਰੂ ਦੀ। ਸਾਧ ਸੰਗਤ, ਰਾਮ ਦਾ ਨਾਮ ਜਿਹੜਾ ਹੈ ਉਹ ਸੱਚ ਹੈ, ਉਹ ਸਦਾ ਹੀ ਸੱਚ ਰਹੇਗਾ। ਪਿਆਰਿਓ, ਕਈ ਲੋਕ ਸਾਡੇ ਜਦੋਂ ਅਰਥੀ ਲੰਘਦੀ ਹੋਵੇ ਨਾ, ਤੇ ਉਹ ਫਟਾਫਟ ਜਿਹੜੇ ਨੇ ਭੱਜ ਜਾਂਦੇ ਨੇ, ਕਹਿੰਦੇ ਜੀ ਇਹ ਤਾਂ ਬਹੁਤ ਮਾੜਾ ਹੋ ਗਿਆ ਜੀ, ਅਰਥੀ ਮੱਥੇ ਲੱਗ ਗਈ। ਅਰਥੀ ਮੱਥੇ ਲੱਗਣਾ ਮਾੜਾ ਨਹੀਂ, ਉਹ ਤੇ ਸ਼ੁਭ ਸੰਕੇਤ ਹੈ। ਤੈਨੂੰ ਜ਼ਿੰਦਗੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਚੰਗੇ ਕੰਮ ਕਰਿਆ ਕਰ, ਜਿਹੜੇ ਰਾਹ ਇਹ ਗਿਆ ਉਹੀ ਰਾਹ ਤੈਂ ਤੁਰ ਜਾਣਾ ਹੈ। ਮਾੜੇ ਕੰਮ ਨਾ ਕਰੀਂ, ਕਿਸੇ ਦਾ ਬੁਰਾ ਨਾ ਕਰੀਂ, ਕਿਸੇ ਦਾ ਤੂੰ ਐਵੇਂ ਹਾਏ ਨਾ ਲਈਂ, ਕਿਸੇ ਦਾ ਤੂੰ ਐਵੇਂ ਜਿਹੜਾ ਹੈ ਕਿਸੇ ਦੇ ਨਾਲ ਵੈਰ ਨਾ ਕਮਾਵੀਂ, ਕਿਸੇ ਦੇ ਨਾਲ ਤੂੰ ਐਵੇਂ ਲੜਾਈ ਝਗੜੇ ਨਾ ਕਰਦਾ ਫਿਰੀਂ। ਪਿਆਰਿਆ, ਯਾਦ ਰੱਖੀਂ ਕਿ ਇਹ ਸੰਸਾਰ ਤੋਂ ਚਲਿਆ ਗਿਆ, ਤੂੰ ਵੀ ਸੰਸਾਰ ਤੋਂ ਚਲਿਆ ਜਾਣਾ। ਤੇ ਉਹ ਗੱਲ ਇੱਥੇ ਸਾਬਤ ਹੋ ਜਾਂਦੀ ਹੈ ਸਾਧ ਸੰਗਤ ਕਿ ਜਿਉਣਾ ਝੂਠ, ਮਰਨਾ ਸੱਚ ਹੈ। ਜਿਉਣਾ ਤੇ ਝੂਠ ਹੈ ਤੇ ਮਰਨਾ ਜਿਹੜਾ ਹੈ ਉਹ ਸੱਚ ਹੈ। ਸਾਧ ਸੰਗਤ, ਇਹ ਗੱਲ ਹਮੇਸ਼ਾ ਯਾਦ ਰੱਖਿਆ ਜੇ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਸਾਧ ਸੰਗਤ, ਤੇ ਹਮੇਸ਼ਾ ਇਸ ਗੱਲ ਨੂੰ ਆਪਾਂ ਸਮਝੀਏ, ਇਸ ਗੱਲ ਨੂੰ ਵਿਚਾਰੀਏ ਕਿ ਸੰਸਾਰ ਦੇ ਵਿੱਚ ਆਏ ਹਾਂ, ਕੀ ਲੈ ਕੇ ਆਏ ਸੀ ਤੇ ਕੀ ਲੈ ਕੇ ਜਾਵਾਂਗੇ। ਅਰਥੀ ਜਦੋਂ ਆ ਰਹੀ ਹੈ ਤੇ ਅਸੀਂ ਰੁਕ ਜਾਈਏ 2 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਉਸ ਅਕਾਲ ਪੁਰਖ ਨੂੰ ਯਾਦ ਕਰੀਏ ਕਿ ਸੱਚੇ ਪਾਤਸ਼ਾਹ, ਤੇਰੇ ਭਾਣੇ ਅੰਦਰ ਇਹਦਾ ਜਨਮ ਹੋਇਆ ਸੀ, ਤੇਰੇ ਭਾਣੇ ਅੰਦਰ ਹੀ ਇਹ ਚਲਾ ਗਿਆ, ਤੇਰੇ ਭਾਣੇ ਅੰਦਰ ਹੀ ਸਾਡਾ ਜਨਮ ਹੋਇਆ, ਤੇਰੇ ਭਾਣੇ ਅੰਦਰ ਹੀ ਅਸੀਂ ਚਲੇ ਜਾਣਾ। ਪਾਤਸ਼ਾਹ ਜੀਓ, ਕਿਰਪਾ ਕਰਿਓ ਵੀ ਤੁਹਾਡੇ ਚਰਨਾਂ ਨਾਲ ਪ੍ਰੀਤ ਬਣੀ ਰਵੇ, ਬਸ ਹੋਰ ਨਹੀਂ ਕੁਝ ਚਾਹੀਦਾ, ਇੰਨਾ ਹੀ ਚਾਹੀਦਾ, ਹੋਰ ਨਹੀਂ ਕੁਝ ਚਾਹੀਦਾ। ਸਤਿਗੁਰੂ ਇੰਨੀ ਕੁ ਕਿਰਪਾ ਕਰਿਓ, ਪਾਤਸ਼ਾਹ ਜੀ ਇੰਨੀ ਕੁ ਕਿਰਪਾ ਕਰਿਓ। ਅਰਥੀ ਦਾ ਮੱਥੇ ਲੱਗਣਾ ਅਸ਼ੁਭ ਨਹੀਂ, ਸ਼ੁਭ ਹੁੰਦਾ ਪਿਆਰਿਓ। ਹਾਲਾਂਕਿ ਕਈ ਲੋਕ ਜਿਹੜੇ ਨੇ ਜਾਂ ਅਕਲ ਤੋਂ ਹੀਣੇ, ਉਹ ਕਹਿੰਦੇ ਵੀ ਅਰਥੀ ਦਾ ਮੱਥੇ ਲੱਗਣਾ ਸ਼ੁਭ ਹੈ ਜੀ, ਇਹ ਤਾਂ ਅਪਸ਼ਗਨ ਹੋ ਗਿਆ ਜੀ, ਇਹ ਤਾਂ ਮਾੜਾ ਕੰਮ ਹੋ ਗਿਆ, ਇਹ ਸਹੀ ਨਹੀਂ ਹੋਇਆ, ਇਹ ਐ ਨਹੀਂ ਹੋਇਆ, ਇੰਝ ਨਹੀਂ ਹੋਇਆ, ਇਹ ਨਹੀਂ ਹੋਇਆ। ਇਹ ਕੋਈ ਅਪਸ਼ਗਨ ਨਹੀਂ ਹੈਗੇ ਪਿਆਰਿਓ। ਇਹ ਸਾਰੀਆਂ ਚੀਜ਼ਾਂ ਧੁਰ ਤੋਂ ਚੱਲੀਆਂ ਹੋਈਆਂ ਨੇ, ਉਹਦੇ ਹੁਕਮ ਵਿੱਚ ਹੀ ਸਭ ਕੁਝ ਹੁੰਦਾ, ਉਹਦੇ ਹੁਕਮ ਵਿੱਚ ਜੋ ਹੋ ਰਿਹਾ ਉਹ ਮਾੜਾ ਕਿਵੇਂ ਹੋ ਸਕਦਾ, ਉਹ ਅਸ਼ੁਭ ਕਿਵੇਂ ਹੋ ਸਕਦਾ? ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।